ਬੀਤੇ ਦਿਨਾਂ ਦੇ ਵਿੱਚ ਤਰਨਤਾਰਨ ਦੀ ਜਿਮਨੀ ਚੋਣ ਹੋਈ ਹੈ ਤੇ ਉਸ ਦੇ ਨਤੀਜੇ ਵੀ ਆ ਗਏ ਨੇ, ਲੇਕਿਨ ਲਗਾਤਾਰ ਚੋਣ ਪ੍ਰਚਾਰ ਦੇ ਦੌਰਾਨ ਕੁਝ ਅਜਿਹਾ ਵਾਪਰਦਾ ਰਿਹਾ ਕਿ ਜਿਸ ਨਾਲ ਕਾਂਗਰਸ ਪਾਰਟੀ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਖਾਸ ਕਰਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਕੀਤੀਆਂ ਗਈਆਂ ਟਿੱਪਣੀਆਂ ਤੇ ਇੱਕ ਹੋਰ ਜੋ ਇਸ ਪੂਰੇ ਚੋਣ ਪ੍ਰਚਾਰ ਦੇ ਦੌਰਾਨ ਕਾਂਗਰਸ ਪਾਰਟੀ ਦੇ ਚੋਣ ਪ੍ਰਚਾਰ ਦੌਰਾਨ ਇੱਕ ਘਟਨਾ ਵਾਪਰੀ, ਉਹ ਸੀ ਕਿ ਸਿੱਖ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਭਾਈ ਜੈਤਾ ਜੀ ਦੀ ਤਸਵੀਰ ਦੀ ਬੇਅਦਬੀ ਦਾ ਮਾਮਲਾ ਸੁਣਨ ਦੇ ਵਿੱਚ ਸਾਹਮਣੇ ਆਇਆ ਸੀ ਤੇ ਨਾਲ ਹੀ ਜੋ ਇਸ ਦੇ ਉੱਪਰ ਕਾਰਵਾਈ ਕੀਤੀ ਗਈ ਸੀ ਅਨੁਸੂਚਿਤ ਜਾਤੀਆਂ ਕਮਿਸ਼ਨ ਵੱਲੋਂ ਤੇ ਜ਼ਿਲ੍ਹਾ ਚੋਣ ਅਧਿਕਾਰੀਆਂ ਨੂੰ ਇਸ ਬਾਰੇ ਆਪਣੀ ਰਿਪੋਰਟ ਪੇਸ਼ ਕਰਨ ਦੇ ਲਈ ਕਿਹਾ ਗਿਆ ਸੀ ਤੇ ਖਾਸ ਕਰਕੇ ਵਿਰੋਧੀ ਧਿਰ ਦੇ ਆਗੂ Partap Singh Bajwa ਨੂੰ ਸੰਮਣ ਵੀ ਕਮਿਸ਼ਨ ਵੱਲੋਂ ਸੋ ਮੋਟੋ ਲੈਂਦੇ ਹੋਏ ਜਾਰੀ ਕੀਤਾ ਗਿਆ ਸੀ। ਤੇ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਮੁਕੰਮਲ ਕਰਦੇ ਹੋਏ ਰਿਟਰਨਿੰਗ ਅਫਸਰ ਤਰਨਤਾਰਨ ਵੱਲੋਂ ਪੇਸ਼ ਹੋ ਕੇ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਅੱਗੇ ਆਪਣੀ ਰਿਪੋਰਟ ਜੋ ਪੇਸ਼ ਕੀਤੀ ਗਈ ਹੈ। ਇਸ ਰਿਪੋਰਟ ਦੇ ਬਾਰੇ ਗੱਲ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਨਵਦੀਪ ਸ਼ਰਮਾ ਜੀ। ਨਵਦੀਪ, ਅੱਜ ਕਮਿਸ਼ਨ ਦੇ ਅੱਗੇ ਜੋ ਰਿਟਰਨਿੰਗ ਅਫਸਰ ਕਮ SDM Tarn Taran ਵੱਲੋਂ ਜੋ ਰਿਪੋਰਟ ਪੇਸ਼ ਕੀਤੀ ਗਈ ਹੈ, ਉਸ ਰਿਪੋਰਟ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਇਆ ਜੀ?
ਜੀ ਬਿਲਕੁਲ, ਦੇਖੋ ਬਿੰਦਰਪਾਲ ਜੀ, ਇਹ ਜੋ ਪੂਰਾ ਮਾਮਲਾ ਹੈ 7/11 ਨੂੰ ਤਰਨਤਾਰਨ ਦੇ ਵਿੱਚ ਜੋ ਸੀ ਵਾਪਰਿਆ ਸੀ, ਜੋ ਕਿ Partap Singh Bajwa ਦੇ ਵੱਲੋਂ ਆਪਣੀ Facebook ਦੇ ਉੱਤੇ ਹੀ ਇੱਕ ਫੋਟੋ ਪਾਈ ਗਈ ਸੀ। ਸਾਰੇ ਕਾਂਗਰਸੀ ਆਗੂ ਭਾਈ ਜੈਤਾ ਜੀ ਅਤੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਦੇ ਸਾਹਮਣੇ ਖੜੇ ਸਨ ਅਤੇ ਉਸ ਪੋਸਟਰ ਦੇ ਉੱਤੇ ਇਹਨਾਂ ਦੇ ਵੱਲੋਂ ਕਾਂਗਰਸੀ ਆਗੂਆਂ ਦੀ ਤਸਵੀਰ ਵੀ ਲਗਾਈ ਗਈ ਸੀ, ਜਿਸ ਨੂੰ ਲੈ ਕੇ ਕਿ ਜਸਵੀਰ ਸਿੰਘ ਗੜੀ, ਜੋ ਕਿ ਸਟੇਟ ਕਮਿਸ਼ਨ ਫੋਰ ਸ਼ਡਿਊਲ ਕਾਸਟ ਦੇ ਚੇਅਰਮੈਨ ਨੇ, ਇਹਨਾਂ ਦੇ ਵੱਲੋਂ ਉਸ ਦਾ ਸੁਓ ਮੋਟੋ ਲਿਆ ਗਿਆ ਤੇ ਉਸ ਮਾਮਲੇ ਨੋਟਿਸ ਜਾਰੀ ਕੀਤਾ ਗਿਆ ਸੀ।
ਜੀ ਜੀ
ਪ੍ਰਤਾਪ ਬਾਜਵਾ ਨੂੰ ਵੀ ਪੇਸ਼ ਹੋਣ ਦੇ ਹੁਕਮ ਕੀਤੇ ਗਏ ਸਨ। ਇਸ ਤੋਂ ਉਹਨਾਂ ਦੇ ਵੱਲੋਂ ਜੋ ਸੀ SSP Tarn Taran ਵੀ ਇੱਕ ਨੋਟਿਸ ਜਾਰੀ ਕਿ ਉਹਨਾਂ ਦੇ ਕੋਲੋਂ 17 ਤਰੀਕ ਨੂੰ ਇਸ ਪੂਰੇ ਮਾਮਲੇ ਦੀ ਰਿਪੋਰਟ ਮੰਗੀ ਗਈ ਸੀ। ਤਾਂ ਇਸ ਤੋਂ ਬਾਅਦ ਅੱਜ ਜੋ SDM ਨੇ ਮੈਜਿਸਟ੍ਰੇਟ, ਉਪ ਮੰਡਲ ਮੈਜਿਸਟ੍ਰੇਟ, ਰਿਟਰਨਿੰਗ ਅਫਸਰ ਜੋ ਤਰਨਤਾਰਨ ਦੇ ਨੇ, ਉਹਨਾਂ ਦੇ ਵੱਲੋਂ ਅੱਜ ਆਪਣਾ ਜਵਾਬ ਦਾਖਲ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਪੱਤਰ ਮਿਲਿਆ ਸੀਗਾ 8 ਨਵੰਬਰ, ਉਹਨਾਂ ਦੇ ਵੱਲੋਂ ਜੋ ਜਾਂਚ ਕੀਤੀ ਗਈ ਹੈ ਤੇ ਉਸ ਤੇ ਉਹਨਾਂ ਨੂੰ ਸਾਹਮਣੇ ਇਹ ਆਇਆ ਕਿ ਐਮਸੀ ਕਮੇਟੀ ਹੁੰਦੀ ਹੈ ਜੋ ਕਿ ਸਾਰੇ ਇਸ ਇਲੈਕਸ਼ਨ ਨੂੰ ਦੇਖਦੀ ਹੈ ਤੇ ਇਲੈਕਸ਼ਨ ਦੇ ਉੱਤੇ ਨਜ਼ਰ ਰੱਖਦੀ ਹੈ ਕਿ ਕਿਸੇ ਵੀ ਤਰੀਕੇ ਦੀ ਚੋਣ ਜ਼ਾਬਤੇ ਦੀ ਉਲੰਘਣਾ ਤਾਂ ਨਹੀਂ ਕੀਤੀ ਜਾ ਰਹੀ। ਤਾਂ ਅਜਿਹੀ ਉਲੰਘਣਾ ਨੂੰ ਦੇਖਣ ਦੇ ਲਈ ਇਹ ਜੋ ਕਮੇਟੀ ਬਣਾਈ ਗਈ ਸੀ, ਇਹਨਾਂ ਦੇ ਵੱਲੋਂ ਇਸ ਮਾਮਲੇ ਦੀ ਜਦੋਂ ਘੋਖ ਕੀਤੀ ਗਈ, ਇਹ ਸਾਹਮਣੇ ਆਇਆ ਕਿ ਜੋ ਕਮਿਸ਼ਨ ਦੀ ਹਰ ਚੋਣ ਪ੍ਰਚਾਰ ਦੌਰਾਨ ਕੋਈ ਵੀ ਉਮੀਦਵਾਰ ਜੋ ਹੈ ਧਰਮ ਦੇ ਨਾਮ ਉੱਤੇ ਵੋਟਾਂ ਨਹੀਂ ਮੰਗ ਸਕਦਾ ਅਤੇ ਨਾ ਹੀ ਆਪਣੇ ਚੋਣ ਪ੍ਰਚਾਰ ਧਾਰਮਿਕ ਮਹਾਂਪੁਰਸ਼ਾਂ ਦੀਆਂ ਫੋਟੋਆਂ ਦਾ ਸਹਾਰਾ ਲੈ ਸਕਦਾ ਹੈ।
ਜੀ।
ਅਜਿਹੇ ਦੇ ਵਿੱਚ ਪਾਰਟੀ ਦੇ ਵੱਲੋਂ ਅਜਿਹਾ ਕਰਕੇ ਦੀ ਉਲੰਘਣਾ ਕੀਤੀ ਗਈ ਹੈ। ਇਹ ਜੋ ਰਿਪੋਰਟ ਸੀ ਐਮਸੀ ਕਮੇਟੀ ਦੇ ਮੈਂਬਰ ਜਾਂ ਜ਼ਿਲ੍ਹਾ ਲੋਕ ਸੰਪਰਕ ਅਫਸਰ ਜੋ ਨੇ, ਉਹਨਾਂ ਦੇ ਵੱਲੋਂ ਇਹ ਰਿਪੋਰਟ ਜੋ ਸੀ ਮੁੱਖ ਚੋਣ ਅਫਸਰ ਨੂੰ ਦਿੱਤੀ ਗਈ ਹੈ। ਜ਼ਿਲ੍ਹਾ ਮੁੱਖ ਚੋਣ ਅਫਸਰ ਨੇ ਕਿਹਾ ਕਿ ਆਹ ਬਿਲਕੁਲ ਕੀਤੀ ਗਈ ਹੈ।
ਜੀ
ਤਾਂ ਉਹਨਾਂ ਦੇ ਵੱਲੋਂ ਜੋ ਸੀ ਇਸ ਮਾਮਲੇ ਦੇ ਵਿੱਚ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਸੀ, ਉਹਨਾਂ ਨੂੰ ਰਿਪੋਰਟ ਭੇਜ ਦਿੱਤੀ, ਜਿਸ ਦੇ ਚੱਲਦਿਆਂ ਕਿ ਚੋਣ ਜਾਬਤੇ ਦੀ ਉਲੰਘਣਾ ਦੀ ਜੋ ਪੁਸ਼ਟੀ ਸੀ ਉਹ ਉਹਨਾਂ ਦੇ ਵੱਲੋਂ ਕਰ ਦਿੱਤੀ ਗਈ। ਜ਼ਿਲ੍ਹਾ ਚੋਣ ਅਫਸਰ ਸਨ, ਉਹਨਾਂ ਨੂੰ ਇਸ ਸੂਚਨਾ ਵੀ ਦੇ ਦਿੱਤੀ ਗਈ ਸੀ ਅਤੇ ਲੋੜੀਂਦੀ ਕਾਰਵਾਈ ਜੋ ਸੀ ਰਿਪੋਰਟ ਵੀ ਪੇਸ਼ ਕੀਤੀ ਸੀ। ਤਾਂ ਅੱਜ ਉਹ ਰਿਪੋਰਟ ਜੋ ਹੈ ਜਸਵੀਰ ਸਿੰਘ ਗੜੀ ਉਹਨਾਂ ਦੇ ਕੋਲ ਪਹੁੰਚੀ ਹੈ ਤੇ ਉਸ ਤੋਂ ਬਾਅਦ ਹੁਣ ਅੱਗੇ ਕਾਰਵਾਈ ਜੋ ਹੈ ਉਹ ਕੀਤੀ ਜਾਏਗੀ। ਉਹਨਾਂ ਨੇ ਕਿਹਾ ਕਿ ਇਸ ਨੂੰ ਤਾੜਨਾ ਵੀ ਕੀਤੀ ਜਾਵੇ, ਸੂਚਿਤ ਕੀਤਾ ਜਾਵੇ ਕਿ ਚੋਣ ਪ੍ਰਚਾਰ ਦੇ ਦੌਰਾਨ ਧਾਰਮਿਕ ਮਹਾਂਪੁਰਸ਼ਾਂ ਦੀਆਂ ਫੋਟੋਆਂ ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਹੈ। ਅਜਿਹੀ ਦੀ ਹਦਾਇਤ ਵੀ ਜੋ ਸੀ ਇਸ ਬਾਰੇ ਉਹਨਾਂ ਨੂੰ ਦਿੱਤੀ ਗਈ ਸੀ, ਜਿਸ ਦੇ ਆਧਾਰ ਦੇ ਉੱਤੇ ਹੁਣ ਤਾੜਨਾ ਪੱਤਰ ਜਾਰੀ ਕਰਦੇ ਹੋਏ ਵੀ ਲਿਖਿਆ ਗਿਆ ਹੈ ਕਿ ਗਤੀਵਿਧੀਆਂ ਕਰਨ ਤੋਂ ਗੁਰੇਜ਼ ਕੀਤਾ ਜਾਵੇ ਅਤੇ ਭਵਿੱਖ ਦੇ ਵਿੱਚ ਆਦਰਸ਼ ਚੋਣ ਸਖਤੀ ਦੇ ਨਾਲ ਪਾਲਣਾ। ਤਾਂ ਇਸੇ ਜੋ ਰਿਪੋਰਟ ਦੇ ਵਿੱਚ ਅੱਗੇ ਲਿਖਿਆ ਗਿਆ ਕਿ ਇਸ ਤਰ੍ਹਾਂ ਇਸ ਕੇਸ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਚੋਣ ਜਾਬਤਾ ਦੀ ਉਲੰਘਣਾ ਕਰਨ ਤੇ ਇਹ ਉਲੰਘਣਾ ਪਾਈ ਗਈ ਸੀ ਅਤੇ ਮਾਨਯੋਗ ਜੋ ਮੁੱਖ ਚੋਣ ਅਫਸਰ ਨੇ ਪੰਜਾਬ ਨੂੰ ਲੋੜੀਂਦੀ ਕਾਰਵਾਈ ਹਿੱਤ ਉਹ ਵੀ ਪੇਸ਼ ਕੀਤਾ। ਉਹਨਾਂ ਦੇ ਦਫ਼ਤਰ ਵੱਲੋਂ ਸੰਬੰਧਿਤ ਉਮੀਦਵਾਰ ਨੂੰ ਤਾੜਨਾ ਸੰਬੰਧੀ ਹਦਾਇਤ ਦੇਣ ਉਪਰੰਤ ਤਾੜਨਾ ਕੀਤੀ, ਉਕਤ ਦੇ ਆਧਾਰ ਦੇ ਉੱਤੇ ਇਸ ਨੂੰ ਦਾਖਲ ਦਫ਼ਤਰ ਜੋ ਹੈ ਕਰਵਾ ਦਿੱਤਾ।
ਜੀ
ਤੇ ਜਿਸ ਤੋਂ ਬਾਅਦ ਹੁਣ ਇਹ ਸਾਰੀ ਜੋ ਗੇਮ ਹੁਣ ਜਸਵੀਰ ਸਿੰਘ ਗੜੀ ਜੋ ਚੇਅਰਮੈਨ ਨੇ ਇਹਨਾਂ ਦੇ ਪਾਲੇ ਦੇ ਵਿੱਚ ਹੈ, ਇਹਨਾਂ ਦੇ ਵੱਲੋਂ ਪ੍ਰਤਾਪ ਬਾਜਵਾ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਉਹਨਾਂ ਨੂੰ ਕੀ ਨਿਰਦੇਸ਼ ਆਦੇਸ਼ ਅੱਗੇ ਜਾਰੀ ਕੀਤੇ ਗਏ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜੀ ਬਿੰਦਰਪਾਲ
ਜੀ ਬਿਲਕੁਲ। ਇਸ ਮਾਮਲੇ ਦੇ ਵਿੱਚ ਤੋਂ ਬਾਅਦ ਹੁਣ ਇਹ ਤਾਂ ਸਾਫ਼ ਹੋ ਗਿਆ ਕਿ ਜੋ ਕਮਿਸ਼ਨ ਵੱਲੋਂ ਜੋ ਕਾਰਵਾਈ ਕਰਨ ਦੇ ਲਈ ਆਖਿਆ ਗਿਆ ਸੀ ਉਸ ਦੀ ਰਿਪੋਰਟ ਹੈ ਉਹ ਉਹਨਾਂ ਕੋਲ ਪਹੁੰਚ ਗਈ ਹੈ ਕਮਿਸ਼ਨ ਦੇ ਕੋਲ, ਤੇ ਕਮਿਸ਼ਨ ਨੇ ਜੋ ਇਹ ਪਾਇਆ ਹੈ ਕਿ ਬੇਅਦਬੀ ਦੇ ਮਾਮਲੇ ਦੇ ਵਿੱਚ ਜਾਂ ਤਸਵੀਰਾਂ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਜੋ ਹਦਾਇਤਾਂ ਦਿੱਤੀਆਂ ਗਈਆਂ ਸੀ ਜ਼ਿਲ੍ਹਾ ਚੋਣ ਅਧਿਕਾਰੀਆਂ ਨੂੰ ਤੇ ਪ੍ਰਸ਼ਾਸਨ ਨੂੰ, ਉਸ ਦੀ ਰਿਪੋਰਟ ਦੇ ਵਿੱਚ ਪ੍ਰਸ਼ਾਸਨ ਵੱਲੋਂ ਵੀ ਇਹ ਕਿਹਾ ਗਿਆ ਹੈ ਕਿ ਤਾੜਨਾ ਦਿੱਤੀ ਗਈ ਹੈ Partap Singh Bajwa ਨੂੰ ਕਿ ਭਵਿੱਖ ਦੇ ਵਿੱਚ ਅਜਿਹਾ ਨਾ ਕੀਤਾ ਜਾਵੇ, ਕਿਉਂਕਿ ਅਜਿਹਾ ਕਰਨਾ ਚੋਣ ਜਾਬਤੇ ਦੀ, ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਹੁੰਦਾ ਹੈ। ਲੇਕਿਨ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ ਕਮਿਸ਼ਨ ਵੱਲੋਂ ਜੋ ਅਨੁਸੂਚਿਤ ਜਾਤੀਆਂ ਕਮਿਸ਼ਨ ਹੈ ਪੰਜਾਬ ਦੇ ਚੇਅਰਮੈਨ ਵੱਲੋਂ ਉਹ ਰਾਜਾ ਵੜਿੰਗ ਨੂੰ ਵੀ ਇੱਕ ਸੰਮਨ ਜਾਰੀ ਕੀਤਾ ਗਿਆ ਸੀ ਜੋ ਉਹਨਾਂ ਵੱਲੋਂ ਕੀਤੀਆਂ ਗਈਆਂ ਸੀ ਟਿੱਪਣੀਆਂ ਚੋਣ ਪ੍ਰਚਾਰ ਦੌਰਾਨ। ਜੇ ਗੱਲ ਕੀਤੀ ਜਾਵੇ ਸਾਬਕਾ ਮਰਹੂਮ ਦੇਸ਼ ਦੇ ਗ੍ਰਹਿ ਮੰਤਰੀ ਰਹੇ ਬੂਟਾ ਸਿੰਘ ਦੇ ਬਾਰੇ ਟਿੱਪਣੀ ਉਹਨਾਂ ਵੱਲੋਂ ਕੀਤੀ ਗਈ ਸੀ ਤੇ ਇੱਕ ਸਿੱਖ ਬੱਚਿਆਂ ਦੀਆਂ ਕਕਾਰਾਂ ਬਾਰੇ ਟਿੱਪਣੀ ਕੀਤੀ ਗਈ ਸੀ, ਇਸ ਦੇ ਉੱਪਰ ਸੰਮਨ ਜਾਰੀ ਕੀਤੇ ਗਏ ਸੀ। ਉਸ ਦੇ ਮਾਮਲੇ ਦੇ ਵਿੱਚ ਵੀ ਇੱਕ ਉਹਨਾਂ ਦੇ ਵਕੀਲ ਵੱਲੋਂ ਪਹੁੰਚ ਕੀਤੀ ਗਈ ਹੈ, ਕੋਈ ਸਮਾਂ ਮੰਗਿਆ ਗਿਆ ਪੇਸ਼ ਹੋਣ ਦੇ ਲਈ?
ਜੀ।
ਜੀ
ਬਿੰਦਰਪਾਲ ਜੀ, ਉਹਨਾਂ ਵੱਲੋਂ ਵੀ ਸਮਾਂ ਮੰਗਿਆ ਗਿਆ, ਉਹਨਾਂ ਨੂੰ ਅੱਜ ਪੇਸ਼ ਹੋਣ ਦੇ ਜੋ ਸੀ ਉਹ ਪੰਜਾਬ ਅਨੁਸੂਚਿਤ ਜਾਤੀ ਕਮਿਸ਼ਨ ਦੇ ਵੱਲੋਂ ਕੀਤੇ ਗਏ ਸਨ, ਲੇਕਿਨ ਅੱਜ ਉਹਨਾਂ ਦੇ ਵੱਲੋਂ ਸਮਾਂ ਮੰਗਿਆ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਵੀ ਉਹਨਾਂ ਦੇ ਵੱਲੋਂ ਵਕੀਲ ਨੂੰ ਭੇਜ ਦੇ ਕੇ ਸਮਾਂ ਮੰਗਿਆ ਗਿਆ ਸੀ ਅਤੇ ਹੁਣ ਉਦੋਂ ਤਰਨਤਾਰਨ ਜੋ ਜਿਮਨੀ ਚੋਣਾਂ ਸਨ ਉਸ ਤੋਂ ਬਾਅਦ ਪੇਸ਼ ਹੋਣ ਦੀ ਗੱਲ ਜੋ ਸੀ ਰਾਜਾ ਵੜਿੰਗ ਦੇ ਵੱਲੋਂ ਕਬੂਲੀ ਗਈ ਸੀ, ਲੇਕਿਨ ਉਹਦੇ ਵਿੱਚ ਸ਼ਾਮਲ ਨਹੀਂ ਹੋਏ।
ਜੀ
ਲੇਕਿਨ ਹਾਲਾਂਕਿ ਉਹਨਾਂ ਦੇ ਵੱਲੋਂ ਇਸ ਬਾਰੇ ਕੋਈ ਵੀ ਫੈਸਲਾ ਅਜੇ ਤੱਕ ਨਹੀਂ ਦਿੱਤਾ ਗਿਆ ਕਿ ਰਾਜਾ ਵੜਿੰਗ ਦੇ ਖਿਲਾਫ ਕੋਈ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ। ਲੇਕਿਨ ਇੱਥੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦੇਵਾਂ ਕਿ ਇਸ ਜੋ ਸਾਬਕਾ ਜੋ ਗ੍ਰਹਿ ਮੰਤਰੀ ਸਨ ਬੂਟਾ ਸਿੰਘ, ਉਹਨਾਂ ਦੇ ਖਿਲਾਫ ਸ਼ਬਦ ਵਰਤੇ ਗਏ ਸਨ ਰਾਜਾ ਵੜਿੰਗ ਦੇ ਵੱਲੋਂ।
ਜੀ
ਇੱਕ ਤਾਂ FIR ਜੋ ਸੀ ਸਵਰਗੀ ਬੂਟਾ ਸਿੰਘ ਦੇ ਫੈਮਿਲੀ ਦੇ ਵੱਲੋਂ ਹੀ ਦਰਜ ਕਰਵਾਈ ਗਈ ਹੈ ਤੇ ਉਸ ਦੇ ਆਧਾਰ ਦੇ ਉੱਤੇ ਵੀ ਨੋਟਿਸ ਜੋ ਹੈ ਰਾਜਾ ਵੜਿੰਗ ਨੂੰ ਮਿਲ ਚੁੱਕਾ। ਤੇ ਦੂਸਰਾ ਜੋ ਸੁਓ ਮੋਟੋ ਇੱਕ ਲਿਆ ਗਿਆ ਸੀ ਗੜੀ ਮਾਮਲੇ ਦੇ ਵਿੱਚ ਵੀ ਉਹਨਾਂ ਨੂੰ ਨੋਟਿਸ ਜੋ ਹੈ, ਮਤਲਬ ਕੁੱਲ ਬੂਟਾ ਸਿੰਘ ਦੇ ਮਾਮਲੇ ਦੇ ਵਿੱਚ ਨੋਟਿਸ ਨੇ ਰਾਜਾ ਵੜਿੰਗ ਦੇ ਕੋਲ।
ਜੀ ਹੂੰ
ਤੇ ਤੀਸਰਾ ਜੋ ਇਹਨਾਂ ਦੇ ਖਿਲਾਫ ਜੋ ਕਾਰਵਾਈ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ, ਉਹ ਜੋ ਸਿੱਖ ਬੱਚਿਆਂ ਦੇ ਜੋ ਕਕਾਰਾਂ ਦੇ ਉੱਤੇ ਨਾਲ ਜੋ ਇਹਨਾਂ ਦੇ ਵੱਲੋਂ ਇਲਜ਼ਾਮ ਲੱਗ ਰਹੇ ਨੇ ਕਿ ਕਕਾਰਾਂ ਦੀ ਬੇਅਦਬੀ ਕੀਤੀ ਗਈ ਹੈ, ਰਾਜਾ ਵੜਿੰਗ ਦੇ ਵੱਲੋਂ ਮਖੌਲ ਉਡਾਇਆ ਗਿਆ, ਤਾਂ ਉਸ ਨੂੰ ਲੈ ਕੇ ਵੀ ਕਾਰਵਾਈ ਦੀ ਜੋ ਮੰਗ ਹੈ ਉਹ ਲਗਾਤਾਰ ਵਿਰੋਧੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਜੀ
ਹਾਲਾਂਕਿ ਇਸ ਮਾਮਲੇ ਦੇ ਵਿੱਚ ਕੋਈ ਵੀ ਕਾਰਵਾਈ ਜੋ ਹੈ ਸਾਹਮਣੇ ਨਹੀਂ ਆਈ। ਫਿਲਹਾਲ ਜੋ ਆਪਣਾ ਅਮਨ ਉਹਨੇ ਉਹਨਾਂ ਦੇ ਖਿਲਾਫ ਇੱਕ ਮਾਮਲਾ ਜ਼ਰੂਰ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ, ਉਹ ਵੀ ਸਵਰਗੀ ਬੂਟਾ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਸ਼ਿਕਾਇਤ ਦਿੱਤੀ ਗਈ ਸੀ ਉਸ ਦੇ ਆਧਾਰ ਦੇ ਉੱਤੇ। ਜੀ ਬਿੰਦਰਪਾਲ
ਜੀ ਬਿਲਕੁਲ, ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਨੇ, ਇਸ ਵੇਲੇ ਮੌਜੂਦਾ ਸੰਸਦ ਮੈਂਬਰ ਵੀ ਨੇ ਲੁਧਿਆਣਾ ਸੀਟ ਤੋਂ, ਤੇ ਉਹਨਾਂ ਦੇ ਖਿਲਾਫ ਜੋ ਕਮਿਸ਼ਨ ਵੱਲੋਂ ਹੁਣ ਤੱਕ ਕਾਰਵਾਈ ਕੀਤੀ ਗਈ ਹੈ, ਉਹ ਸੁਣਨ ਦੇ ਵਿੱਚ ਆਇਆ ਕਿ ਉਹਨਾਂ ਨੂੰ ਜੋ ਗ੍ਰਿਫਤਾਰ ਕਰਨ ਦੇ ਲਈ ਵੀ ਕਮਿਸ਼ਨ ਨੇ ਪੁਲਿਸ ਅਧਿਕਾਰੀਆਂ ਨੂੰ ਆਦੇਸ਼ ਜਾਰੀ ਕੀਤੇ ਸੀ। ਜੇ ਗੱਲ ਕੀਤੀ ਜਾਵੇ ਤਰਨਤਾਰਨ ਦੀ ਇਸ ਜਿਮਨੀ ਚੋਣ ਦੀ, ਤਾਂ ਨਵਦੀਪ, ਕਿਵੇਂ ਦੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਕਮਿਸ਼ਨ ਨੇ ਬੜੀ ਬਾਰੀਕੀ ਦੇ ਨਾਲ ਚੋਣ ਪ੍ਰਚਾਰ ਨੂੰ ਵਾਚਿਆ ਤੇ ਜੋ ਨਿਕਲ ਕੇ ਸਾਹਮਣੇ ਆਈਆਂ ਚੀਜ਼ਾਂ ਜੋ ਇਤਰਾਜ਼ਯੋਗ ਲੱਗੀਆਂ ਕਮਿਸ਼ਨ ਨੂੰ, ਉਹਦਾ ਸੋ ਮੋਟੋ ਵੀ ਕਮਿਸ਼ਨ ਨੇ ਲਿਆ ਹੈ। ਬੜੀ ਬਾਰੀਕੀ ਦੇ ਨਾਲ ਇਸ ਚੋਣ ਦੇ ਉੱਤੇ ਕਮਿਸ਼ਨ ਦੀ ਅੱਖ ਰਹੀ ਹੈ, ਜੇ ਬਾਜ਼ ਅੱਖ ਕਿਹਾ ਜਾਵੇ। ਦੇਖਿਆ ਜਾਂਦਾ ਹੈ ਕਿ ਅਕਸਰ ਜਦੋਂ ਚੋਣਾਂ ਹੁੰਦੀਆਂ ਨੇ, ਚੋਣ ਪ੍ਰਚਾਰ ਦੌਰਾਨ ਕਈ ਗਲਤੀਆਂ ਸਿਆਸੀ ਆਗੂਆਂ ਵੱਲੋਂ ਹੋ ਜਾਂਦੀਆਂ ਨੇ ਤੇ ਕਈ ਵਾਰ ਜ਼ੁਬਾਨ ਜੋ ਫਿਸਲ ਜਾਂਦੀ ਹੈ, ਕੁਝ ਅਜਿਹੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਜੋ ਇਤਰਾਜ਼ਯੋਗ ਬਣ ਜਾਂਦੀਆਂ ਨੇ, ਜੋ ਕਿਸੇ ਤਬਕੇ ਦੇ ਬਾਰੇ ਕਹੀਆਂ ਜਾਣ ਜਾਂ ਕਿਸੇ ਖਾਸ ਵਿਸ਼ੇਸ਼ ਵਿਅਕਤੀ ਬਾਰੇ ਕਹੀਆਂ ਜਾਣ, ਤੇ ਇਸ ਤੋਂ ਬਾਅਦ ਮੁੱਦਾ ਬਣ ਜਾਂਦਾ ਹੈ, ਸਿਆਸਤ ਗਰਮਾ ਜਾਂਦੀ ਹੈ। ਕਿਵੇਂ ਦੇਖਦੇ ਹੋ ਕਮਿਸ਼ਨ ਦੀ ਇਸ ਸਾਰੀ ਕਾਰਵਾਈ ਨੂੰ ਜੋ ਇਸ ਤਰਨਤਾਰਨ ਦੀ ਜਿਮਨੀ ਚੋਣ ਦੌਰਾਨ ਕਮਿਸ਼ਨ ਵੱਲੋਂ ਕੀਤੀ ਗਈ ਹੈ?
ਜੀ। ਬਿਲਕੁਲ ਬਿੰਦਰਪਾਲ ਜੀ, ਦੇਖੋ ਕਮਿਸ਼ਨ ਦੇ ਵੱਲੋਂ ਪੂਰੀ ਹੀ ਡੂੰਘਾਈ ਦੇ ਨਾਲ ਇਸ ਪੂਰੇ ਇਲੈਕਸ਼ਨ ਦੇ ਉੱਤੇ ਨਜ਼ਰ ਰੱਖੀ ਗਈ। ਜਸਵੀਰ ਸਿੰਘ ਇਸ ਪੂਰੇ ਮਾਮਲੇ ਦੇ ਵਿੱਚ, ਪੂਰੇ ਚੋਣ ਦੇ ਵਿੱਚ ਜੋ ਸੀ ਇੱਕ ਮੁੱਖ ਭੂਮਿਕਾ ਅਦਾ ਕਰਦੇ ਨਜ਼ਰ ਆਏ।
ਜੀ
ਉਹਨਾਂ ਦੇ ਵੱਲੋਂ ਹਰੇਕ ਆਗੂ ਦੇ ਬਿਆਨ ਸੁਣੇ ਗਏ ਹੋਣਗੇ।
ਹੂੰ
ਉਸ ਤੋਂ ਇਲਾਵਾ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਚੈੱਕ ਕੀਤੇ ਗਏ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਇਤਰਾਜ਼ਯੋਗ ਸਮੱਗਰੀ ਜਿਸ ਦੇ ਨਾਲ ਕਿ ਅਨੁਸੂਚਿਤ ਜਾਤੀਆਂ ਦੇ ਮਨ ਨੂੰ ਠੇਸ ਪਹੁੰਚੇ, ਅਜਿਹੀ ਕੋਈ ਮੈਟਰ, ਅਜਿਹਾ ਕੋਈ ਕੰਟੈਂਟ ਕੋਈ ਉਹਦੇ ਸੋਸ਼ਲ ਮੀਡੀਆ ਦੇ ਉੱਤੇ ਨਾ ਦਿਖਾਈ ਦੇਵੇ।
ਜੀ ਹੂੰ
ਇਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਪੂਰੀ ਘੋਖ ਜੋ ਸੀ ਉਹ ਕੀਤੀ ਗਈ ਤੇ ਇਸੇ ਦੀ ਬਦੌਲਤ ਹੀ ਇਹ ਜੋ ਤਿੰਨ ਮਾਮਲੇ ਨੇ ਕੁੱਲ ਬਾਹਰ ਨਿਕਲ ਕੇ ਆਏ। ਇੱਕ ਤਾਂ ਸਵਰਗੀ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਵਰਤੀ ਗਈ ਸ਼ਬਦਾਵਲੀ, ਸਿੱਖ ਬੱਚਿਆਂ ਦੇ ਕਕਾਰਾਂ ਦੇ ਦਾ, ਤੇ ਤੀਸਰਾ ਇਹ ਜੋ ਬੇਅਦਬੀ ਦਾ ਮਾਮਲਾ, ਜੋ ਕਿ ਤਸਵੀਰਾਂ ਦੀ ਗਲਤ ਤਰੀਕੇ ਵਰਤੋਂ ਕਰਨ ਦਾ ਜੋ ਮਾਮਲਾ ਸੀ, ਇਹ ਸਾਹਮਣੇ ਆਇਆ, ਕਿਉਂਕਿ ਅਨੁਸੂਚਿਤ ਵੱਲੋਂ ਜੋ ਕਿ ਇੱਕ ਪੂਰੀ ਬਾਜ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਾਜ ਇੱਕ ਪੂਰੇ ਇਸ ਇਲੈਕਸ਼ਨ ਦੇ ਦੌਰਾਨ ਰੱਖੀ ਗਈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਨੁਸੂਚਿਤ ਜਾਤੀ ਦੇ ਜੋ ਲੋਕ ਨੇ, ਜੋ ਪੰਜਾਬ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਨੇ, ਇਹਨਾਂ ਦੇ ਮਨ ਨੂੰ ਕਿਸੇ ਵੀ ਤਰ੍ਹਾਂ ਦੀ ਠੇਸ ਉਹ ਨਾ ਪਹੁੰਚ।
ਜੀ ਜੀ ਨਵਦੀਪ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਤਾਂ ਹੁਣ ਜੋ ਕਮਿਸ਼ਨ ਦੇ ਅੱਗੇ ਰਿਪੋਰਟ ਹੈ ਜੋ ਜ਼ਿਲ੍ਹਾ ਰਿਟਰਨਿੰਗ ਅਫਸਰ ਕਮ SDM ਵੱਲੋਂ ਪੇਸ਼ ਕੀਤੀ ਗਈ ਹੈ, ਉਸ ਦੇ ਵਿੱਚ ਇਹ ਦੇਖਿਆ ਗਿਆ ਹੈ ਕਿ ਉਹਨਾਂ ਵੱਲੋਂ ਜੋ ਤਾੜਨਾ ਹੈ Partap Singh Bajwa ਨੂੰ ਕੀਤੀ ਗਈ ਹੈ ਕਿ ਭਵਿੱਖ ਦੇ ਵਿੱਚ ਆਦਰਸ਼ ਚੋਣ ਜ਼ਾਬਤੇ ਦੀ ਉਲੰਘਣਾ ਨਾ ਕੀਤੀ ਜਾਵੇ। ਤੇ ਇਸ ਦੇ ਨਾਲ ਹੀ ਜੋ Raja Warring ਦੇ ਮਾਮਲੇ ਦੇ ਵਿੱਚ ਕਮਿਸ਼ਨ ਵੱਲੋਂ ਕਾਰਵਾਈ ਕੀਤੀ ਗਈ ਸੀ, ਉਹਨਾਂ ਵੱਲੋਂ ਸੋ ਮੋਟੋ ਲੈਂਦੇ ਹੋਏ ਉਹਨਾਂ ਨੂੰ ਵੀ ਸੰਮਨ ਜਾਰੀ ਕੀਤਾ ਗਿਆ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ Raja Warring ਦੇ ਵਕੀਲ ਵੱਲੋਂ ਵੀ ਉਹਨਾਂ ਦੇ ਵਕੀਲ ਨੇ ਜੋ ਉਹਨਾਂ ਨੇ ਕਮਿਸ਼ਨ ਦੇ ਅੱਗੇ ਇਹ ਦਰਖਾਸਤ ਕੀਤੀ ਹੈ ਕਿ Raja Warring ਨੂੰ ਕਮਿਸ਼ਨ ਦੇ ਅੱਗੇ ਪੇਸ਼ ਹੋਣ ਦੇ ਲਈ ਥੋੜ੍ਹਾ ਸਮਾਂ ਹੋਰ ਦਿੱਤਾ ਜਾਵੇ। ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਕਮਿਸ਼ਨ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀ ਟਿੱਪਣੀਆਂ ਤੇ ਇਨ ਕਾਰਵਾਈਆਂ ਜੋ ਉਹਨਾਂ ਨੇ ਕੀਤੀਆਂ ਨੇ ਇਸ ਚੋਣ ਦੇ ਦੌਰਾਨ, ਉਹਨਾਂ ਦੇ ਤੋਂ ਬਾਅਦ ਹੁਣ ਅੱਗੇ ਕੀ ਕਾਰਵਾਈ ਅਮਲ ਵਿੱਚ ਲਿਆਉਂਦਾ, ਇਹ ਵੇਖਣਾ ਦਿਲਚਸਪ ਹੋਵੇਗਾ।